ਅਰਦਾਸਾਂ ਦਾ ਦੌਰ ਰਾਜਵੀਰ ਜਵੰਦਾ ਨੂੰ ਲੈ ਕੇ ਜਾਰੀ ਹੈ ਤੇ ਉੱਥੇ ਹੀ ਸਿਹਤ ਹਜੇ ਵੀ ਕਾਫੀ ਨਾਜ਼ੁਕ ਹੈ ਤੇ ਜਿਸ ਨੂੰ ਲੈ ਕੇ ਲਗਾਤਾਰ ਉਹਨਾਂ ਨੂੰ ਮਿਲਣ ਦੇ ਲਈ, ਹਾਲ ਜਾਣਨ ਦੇ ਲਈ ਸਿਆਸਤਦਾਨ ਪਹੁੰਚ ਰਹੇ ਨੇ। ਤੇ ਜਿਸ ਤੋਂ ਬਾਅਦ ਹੁਣ ਕੱਲ ਪ੍ਰਤਾਪ ਬਾਜਵਾ ਪਹੁੰਚੇ ਤੇ ਅੱਜ ਰਾਜਾ ਵੜਿੰਗ ਵੀ ਜਿਹੜੇ ਕਿ ਉਹਨਾਂ ਨੂੰ ਮਿਲਣ ਦੇ ਲਈ ਪਹੁੰਚੇ ਨੇ, ਤੇ ਜਿਸ ਤੋਂ ਬਾਅਦ ਉਹਨਾਂ ਨੇ ਸਿਹਤ ਨੂੰ ਲੈ ਕੇ ਅਪਡੇਟ ਦਿੱਤੀ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਕਿ ਅਰਦਾਸਾਂ ਜਿਹੜੀਆਂ ਕਿ ਰਾਜਵੀਰ ਜਵੰਦਾ ਦੇ ਲਈ ਕੀਤੀਆਂ ਜਾ ਰਹੀਆਂ ਨੇ, ਸਿਹਤ ਹਜੇ ਨਾਜ਼ੁਕ ਹੈ, ਪਰੰਤੂ ਉੱਥੇ ਹੀ ਅਸੀਂ ਅਰਦਾਸ ਜ਼ਰੂਰ ਕਰਦੇ ਹਾਂ ਕਿ ਉਹ ਜਲਦ ਠੀਕ ਹੋਣ ਤੇ ਲੋਕਾਂ ਦੇ ਵਿੱਚ ਵਿਚਰਨ। ਹੋਰ ਕੀ ਕੁਝ ਕਹਿਣਾ ਰਾਜਾ ਵੜਿੰਗ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ ਜੀ, ਅਹ ਉਹਨਾਂ ਨੇ ਦੱਸਿਆ ਕਿ ਆਰਗਨ ਵਗੈਰਾ ਤਾਂ ਸਭ ਠੀਕ ਹੈਗੇ ਹੈ, ਲੇਕਿਨ ਸਪਾਈਨਲ ਕਾਰਡ ਦੀ ਜਿਹੜੀ ਪ੍ਰੋਬਲਮ ਹੈ, ਵੈਸੇ ਵੀ ICU ਚ ਹੈਗੇ ਹੈ, ਨਾਜ਼ੁਕ ਤਾਂ ਹਾਲਾਤ ਹੁੰਦੇ ਹੀ ਹੈ, ਬਟ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਦੀਆਂ ਇੰਪਰੂਵਮੈਂਟ ਹੈਗੀ ਹੈ ਜੋ ਪਰਿਵਾਰ ਨੇ ਦੱਸਿਆ, ਸੋ ਇੱਥੇ ਆ ਕੇ ਫਿਰ ਦੁਆਵਾਂ ਕੰਮ ਕਰਦੀਆਂ। ਜਿਸ ਪ੍ਰਕਾਰ ਲੋਕ ਦੱਸ ਰਹੇ ਨੇ, ਕੋਈ ਨੰਗੇ ਪੈਰੀ ਤੁਰਿਆ ਆਉਂਦਾ ਹੈ, ਕੋਈ ਅਰਦਾਸ ਗੁਟਕਾ ਸਾਹਿਬ ਅਹ, ਲੈ ਕੇ ਆਉਂਦਾ ਹੈ, ਸੋ ਮੈਨੂੰ ਲੱਗਦਾ ਕਿ ਅਰਦਾਸਾਂ ਜਾਇਆ ਨਹੀਂ ਜਾਂਦੀਆਂ। ਸੋ ਪੂਰੇ ਸਮੁੱਚੇ ਲੋਕਾਂ ਦੀ ਅਰਦਾਸ ਹੈ, ਇਹ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦਾ ਤਾਂ ਨਹੀਂ ਸੀ ਜਵੰਦਾ ਸਾਹਿਬ, ਸਾਰੇ ਪੰਜਾਬ ਦੇ ਲੋਕ ਔਰ ਸਾਰੀ ਦੁਨੀਆ ਦੇ ਲੋਕ ਪਿਆਰ ਕਰਦੇ। ਸੋ ਮੈਨੂੰ ਪੂਰਨ ਉਮੀਦ ਹੈ ਸੱਚੇ ਪਾਤਸ਼ਾਹ ਕਿਰਪਾ ਕਰਨਗੇ।
ਨਿਊਰੋ ਸਰਜਨ ਦੀ ਟੀਮ ਲਗਾਤਾਰ ਦੇਖ ਰਹੀ ਆ, ਹੁਣ ਸਿਰ ਦੀ ਸੱਟ ਵੀ ਆ, ਰੀੜ੍ਹ ਦੀ ਹੱਡੀ ਵੀ।
ਹਾਂਜੀ, ਸੱਟਾਂ ਤਾਂ ਮਲਟੀਪਲ ਫ੍ਰੈਕਚਰਸ ਹੋਣਗੇ ਨੈਚੁਰਲੀ, ਜਿਸ ਪ੍ਰਕਾਰ ਦਾ ਐਕਸੀਡੈਂਟ ਹੈ। ਔਰ ਮੈਂ ਤੁਹਾਨੂੰ ਦੱਸਿਆ ਕਿ ਅ, ਸੱਚੇ ਪਾਤਸ਼ਾਹ ਅ, ਕਿਰਪਾ ਕਰਨ, ਸਭ ਦੀਆਂ ਅਰਦਾਸਾਂ ਕੰਮ ਕਰਨ ਤੇ ਸ- ਇੱਕ ਹੋਣਹਾਰ ਇੱਕ ਵਿਅਕਤੀ ਹੈ, ਸੋ ਮੈਨੂੰ ਲੱਗਦਾ ਹਜੇ ਪੰਜਾਬ ਨੂੰ ਉਹਦੀ ਬਹੁਤ ਵਧੇਰੇ ਲੋੜ ਹੈ ਐਂਡ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਨਗੇ, ਸਾਡੀ ਸਭ ਦੀ ਇਹੀ ਅਰਦਾਸ। ਦੇਖੋ ਜੀ, ਅਹ, ਉਹਨਾਂ ਨੇ ਦੱਸਿਆ ਕਿ ਆਰਗਨ ਵਗੈਰਾ ਤਾਂ ਸਭ ਠੀਕ ਹੈਗੇ ਹੈ, ਲੇਕਿਨ ਸਪਾਈਨਲ ਕਾਰਡ ਦੀ ਜਿਹੜੀ ਪ੍ਰੋਬਲਮ ਹੈ, ਵੈਸੇ ਵੀ ICU ਚ ਹੈਗੇ ਹੈ, ਨਾਜ਼ੁਕ ਤਾਂ ਹਾਲਾਤ ਹੁੰਦੇ ਹੀ ਹੈ, ਬਟ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਦੀਆਂ ਇੰਪਰੂਵਮੈਂਟ ਹੈਗੀ ਹੈ ਜੋ ਪਰਿਵਾਰ ਨੇ ਦੱਸਿਆ, ਸੋ ਇੱਥੇ ਆ ਕੇ ਫਿਰ ਦੁਆਵਾਂ ਕੰਮ ਕਰਦੀਆਂ। ਜਿਸ ਪ੍ਰਕਾਰ ਲੋਕ ਦੱਸ ਰਹੇ ਨੇ, ਕੋਈ ਨੰਗੇ ਪੈਰੀ ਤੁਰਿਆ ਆਉਂਦਾ ਹੈ, ਕੋਈ ਅਰਦਾਸ ਗੁਟਕਾ ਸਾਹਿਬ ਅਹ, ਲੈ ਕੇ ਆਉਂਦਾ ਹੈ, ਸੋ ਮੈਨੂੰ ਲੱਗਦਾ ਕਿ ਅਰਦਾਸਾਂ ਜਾਇਆ ਨਹੀਂ ਜਾਂਦੀਆਂ। ਸੋ ਪੂਰੇ ਸਮੁੱਚੇ ਲੋਕਾਂ ਦੀ ਅਰਦਾਸ ਹੈ, ਇਹ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦਾ ਤਾਂ ਨਹੀਂ ਸੀ ਜਵੰਦਾ ਸਾਹਿਬ, ਸਾਰੇ ਪੰਜਾਬ ਦੇ ਲੋਕ ਔਰ ਸਾਰੀ ਦੁਨੀਆ ਦੇ ਲੋਕ ਪਿਆਰ ਕਰਦੇ। ਸੋ ਮੈਨੂੰ ਪੂਰਨ ਉਮੀਦ ਹੈ ਸੱਚੇ ਪਾਤਸ਼ਾਹ ਕਿਰਪਾ ਕਰਨਗੇ।
ਨਿਊਰੋ ਸਰਜਨ ਦੀ ਟੀਮ ਲਗਾਤਾਰ ਦੇਖ ਰਹੀ ਆ, ਹੁਣ ਸਿਰ ਦੀ ਸੱਟ ਵੀ ਆ, ਰੀੜ੍ਹ ਦੀ ਹੱਡੀ ਵੀ।
ਹਾਂਜੀ, ਸੱਟਾਂ ਤਾਂ ਮਲਟੀਪਲ ਫ੍ਰੈਕਚਰਸ ਹੋਣਗੇ ਨੈਚੁਰਲੀ, ਜਿਸ ਪ੍ਰਕਾਰ ਦਾ ਐਕਸੀਡੈਂਟ ਹੈ। ਔਰ ਮੈਂ ਤੁਹਾਨੂੰ ਦੱਸਿਆ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ, ਸਭ ਦੀਆਂ ਅਰਦਾਸਾਂ ਕੰਮ ਕਰਨ ਤੇ ਇੱਕ ਹੋਣਹਾਰ ਇੱਕ ਵਿਅਕਤੀ ਹੈ। ਸੋ ਮੈਨੂੰ ਲੱਗਦਾ ਹਜੇ ਪੰਜਾਬ ਨੂੰ ਉਹਦੀ ਬਹੁਤ।